ਨਮਸਕਾਰ ਦੋਸਤੋ, ਅਸੀਂ ਅੱਜ ਆਏ ਹੈਗੇ ਸ਼ੇਰਪੁਰ ਖਾਮ ਪਿੰਡ ਦੇ ਵਿੱਚ, ਜਿੱਥੇ ਕਿ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਹੈ ਕਿ ਹਰ ਇੱਕ ਪੰਜਾਬ ਨੂੰ ਹਰਿਆ ਭਰਿਆ ਬਣਾ ਕੇ ਰੱਖਣ ਲਈ ਹਰ ਇੱਕ ਸੰਭਵ ਕੋਸ਼ਿਸ਼ ਕਰਦਾ ਹੈ। ਉੱਥੇ ਹੀ ਨਰਸਰੀ ਵਾਲਿਆਂ ਦਾ ਵੀ ਬਹੁਤ ਵੱਡਾ ਸਹਿਯੋਗ ਰਹਿੰਦਾ ਹੈ। ਆਓ ਅਸੀਂ ਅੱਜ ਚੱਲਦੇ ਹਾਂ ਗਿੱਲ ਨਰਸਰੀ ਦੇ ਵਿੱਚ। ਉਸ ਨਰਸਰੀ ਦੇ ਵਿੱਚ ਜੋ ਬੂਟਾ ਤਿਆਰ ਕੀਤਾ ਜਾਂਦਾ ਹੈ, ਉਹ ਪੰਜ ਸਾਲ ਦੇ ਵਿੱਚ ਤਿਆਰ ਹੋ ਕੇ ਵੱਢਣ ਯੋਗ ਹੋ ਜਾਂਦਾ ਹੈ ਅਤੇ ਕਾਫੀ ਲੋਕ ਇਸ ਬੂਟੇ ਦੀ ਪਨੀਰੀ ਤੋਂ ਲੈ ਕੇ ਵੱਢਣ ਤੱਕ ਦਾ ਕਾਫੀ ਜ਼ਿਆਦਾ ਵਧੀਆ ਢੰਗ ਨਾਲ ਫਾਇਦਾ ਕਮਾਉਂਦੇ ਹਨ। ਆਜੋ ਅਸੀਂ ਅੱਜ ਮਿਲਦੇ ਹਾਂ ਗਿੱਲ ਨਰਸਰੀ ਦੇ ਮਾਲਕ ਨੂੰ। ਜੀ ਭਾਜੀ, ਆਪਣਾ ਨਾਮ ਕੀ ਹੈ?
ਮੈਂ ਹਰਵਿੰਦਰ ਸਿੰਘ ਜੀ।
ਅੱਛਾ ਭਾਜੀ, ਇਹ ਤੁਸੀਂ ਪਨੀਰੀ ਤਿਆਰ ਕਰਦੇ ਆ, ਇਹ ਕਿਸ ਤਰ੍ਹਾਂ ਤਿਆਰ ਹੁੰਦੀ ਹੈ ਔਰ ਕਿਸ ਤਰ੍ਹਾਂ ਤੁਸੀਂ ਇਹਨੂੰ ਕਰਦੇ ਹੋ?
ਇਹ ਆਪਾਂ ਕੱਲੀ ਕੱਲੀ ਕਿਸਮਾਂ ਪਹਿਲਾਂ ਆਪਣੇ ਪੌਦੇ ਤਿਆਰ ਕੀਤੇ ਆ, ਉਸ ਤੋਂ ਬਾਅਦ ਪੌਦੇ ਤਿਆਰ ਕਰਕੇ ਉਹਦੀ ਕਲਮ ਲਾ ਕੇ, ਦਵਾਈਆਂ ਲਾ ਕੇ ਕੱਲੀ ਕੱਲੀ ਕਿਸਮ ਤਿਆਰ ਕਰਦੇ ਹਾਂ।
ਅੱਛਾ ਭਾਜੀ, ਇਹ ਬੂਟੇ ਕਿੰਨੇ ਚਿਰ 'ਚ ਤਿਆਰ ਹੋ ਜਾਂਦੇ ਆ?
ਤਿਆਰ ਆਪਣੇ ਪੰਜ ਸਾਲ 'ਚ ਹੋ ਜਾਂਦੇ ਆ, ਚਾਰ ਪ੍ਰੋਪਰ ਪੰਜ ਸਾਲ 'ਚ ਤਿਆਰ ਹੋ ਜਾਂਦਾ ਪ੍ਰੋਪਰ ਬੂਟਾ। ਅਲੱਗ-ਅਲੱਗ ਕਿਸਮਾਂ, ਕੋਈ ਛੇਤੀ ਵੀ ਹੋ ਜਾਂਦਾ, ਕੋਈ ਲੇਟ ਵੀ ਹੋ ਜਾਂਦਾ।
ਅੱਛਾ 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 ਜੀ। ਤੇ ਜਿਹੜੀ ਆਪਣੇ ਕੋਲ ਪਨੀਰੀ ਤੁਸੀਂ ਤਿਆਰ ਕਰਦੇ, ਕਿੰਨੇ ਚਿਰ ਦੇ ਵਿੱਚ ਤੁਹਾਡੇ ਕੋਲ ਪਨੀਰੀ ਤਿਆਰ ਹੁੰਦੀ ਆ?
ਤੇ ਪਨੀਰੀ ਸਾਨੂੰ ਇੱਥੇ ਲੱਗ ਜਾਂਦੇ ਨੇ ਢਾਈ ਤਿੰਨ ਮਹੀਨੇ।
ਅੱਛਾ, ਢਾਈ ਤਿੰਨ ਮਹੀਨੇ 'ਚ ਤੁਸੀਂ ਤਿਆਰ ਕਰਦੇ ਆ।
ਹਾਂਜੀ, ਢਾਈ ਤਿੰਨ।
ਆਪਣੇ ਕੋਲ ਭਾਜੀ ਵੈਸੇ ਕਿਹੜੀ ਕਿਹੜੀ ਵੈਰਾਈਟੀ ਮਿਲ ਜਾਂਦੀ ਹੈ ਜੀ?
ਆਪਣੇ ਸਾਰੀਆਂ ਪੀ ਤੇਈ, ਦੋ ਸੌ ਅਠਾਸੀ, ਚਾਰ ਸੌ ਪੰਜ, ਵੀਹ ਸੱਤਰ ਹਰੇਕ ਦੇ ਹੈਗੀ ਹੈ ਸਾਰੀ ਸਾਰੀਆਂ।
ਅੱਛਾ, ਆਪਣੇ ਕੋਲ ਸਾਰੀਆਂ ਵੈਰਾਈਟੀਆਂ ਹੈਗੀਆਂ ਆ।
ਹਾਂਜੀ,
ਤੁਸੀਂ ਇਸ ਨਾਲ ਹੋਰ ਵੀ ਕੋਈ ਖੇਤ ਆਪਣਾ ਪਨੀਰੀ ਤਿਆਰ ਕਰਦੇ ਜਾਂ ਇਕੱਲੇ ਸਫੈਦੇ ਪਨੀਰ ਤਿਆਰ ਕਰਦੇ ਹੋ?
ਇਹ ਸਫੈਦੇ ਤਿਆਰ ਕਰਦੇ, ਹਾਈਬ੍ਰਿਡ ਕਲੋਨ ਬੂਟੇ।
ਜੀ ਵੀ ਇਹ ਤੁਸੀਂ ਆਹ ਜਿਹੜੀ ਖੇਤੀ ਕਰਦੇ ਪਏ ਹੋ, ਇਹਦੀ ਕਲਮ ਤਿਆਰ ਕਰਦੇ ਆ, ਇਹ ਇਸ ਜਗ੍ਹਾ ਤਿਆਰ ਕਰਦੇ ਹੋ ਤੁਸੀਂ?
ਹਾਂਜੀ, ਕਲਮ ਤਿਆਰ ਕਰਦੇ ਇੱਥੋਂ ਤਿਆਰ ਕਰਦੇ। ਪਹਿਲਾਂ ਪੌਦੇ ਲਾਉਣੇ ਪੈਂਦੇ, ਪੌਦੇ ਕੱਟ ਕੇ ਫਿਰ ਉੱਤੋਂ ਕੱਲੀ ਕੱਲੀ ਕਿਸਮ ਤਿਆਰ ਹੁੰਦੀ ਹੈ ਜੀ। ਇਹਦਾ ਅਲੱਗ-ਅਲੱਗ ਵੈਰਾਈਟੀ ਤਿਆਰ ਹੁੰਦੀ ਆ।
ਅੱਛਾ ਜੀ।
ਉਹ ਕਿਤਾ ਪੀ ਤੇਈ ਆ, ਉਹ ਅਠਾਸੀ ਆ, ਅਲੱਗ-ਅਲੱਗ ਵੈਰਾਈਟੀਆਂ, ਚਾਰ ਸੌ ਪੰਜ, ਅਲੱਗ-ਅਲੱਗ ਵੈਰਾਈਟੀਆਂ ਤਿਆਰ ਕਰਕੇ ਫਿਰ ਅੰਦਰ ਤਿਆਰ ਕਰੀ ਦੀਆਂ ਜੀ ਆਪ।
ਆਪਣੇ ਕੋਲ ਭਾਜੀ ਕਿੰਨੀਆਂ ਵੈਰਾਈਟੀਆਂ ਵੈਸੇ ਹੈਗੀਆਂ?
ਆਪਣਾ ਦੋ ਸੌ ਅਠਾਸੀ, ਪੀ ਤੇਈ, ਚਾਰ ਸੌ ਪੰਜ, ਵੀਹ ਸੱਤਰ, ਇੱਕੀ ਉਣਹੱਤਰ, ਸਾਰੀਆਂ ਵੈਰਾਈਟੀਆਂ ਤਿਆਰ ਹੁੰਦੀਆਂ।
ਅੱਛਾ, ਸਾਰੀਆਂ ਤਿਆਰ ਹੁੰਦੀਆਂ।
ਹਾਂਜੀ, ਇਹ ਆ ਵੀ ਆਪਾਂ ਆਪ ਤਿਆਰ ਕਰਦੇ ਹਾਂ, ਕੱਲੀ ਕੱਲੀ ਕਿਸਮ ਲਾ ਕੇ ਤਿਆਰ ਕਰਦੇ ਹਾਂ। ਹੁਣ ਕਈ ਬੂਟਾ ਬਾਹਰਲਾ ਵੀ ਵਿਕਦਾ ਆ, ਲੋਕਾਂ ਨਾਲ ਜ਼ਿਮੀਂਦਾਰਾਂ ਨਾਲ ਚਾਰ ਪੰਜ ਸਾਲ ਬਾਅਦ ਧੋਖਾ ਹੋ ਜਾਂਦਾ, ਬੂਟਾ ਡਿੱਗ ਜਾਂਦਾ ਆ, ਬੂਟਾ ਟੁੱਟ ਜਾਂਦਾ ਆ। ਬਾਹਰਲੀਆਂ ਕਿਸਮਾਂ ਲਿਆ ਕੇ ਤਿਆਰ ਕਰੀ ਜਾਂਦੇ ਆ, ਬਾਹਰੋਂ ਲਿਆ ਕੇ ਬੂਟਾ ਵੇਚੀ ਜਾਂਦੇ ਆ, ਧੋਖਾ ਬਹੁਤ ਜ਼ਿਮੀਂਦਾਰਾਂ ਨੂੰ ਮਿਲਦਾ। ਸਾਡਾ ਇਹ ਆ ਵੀ ਆਪ ਤਿਆਰ ਕਰਦੇ ਆ, ਆਪ ਜੋ ਜੈਨੂਅਨ ਮਿਲਦੇ ਬੂਟੇ।
ਬੂਟਾ ਭਾਜੀ ਹਰ ਕੋਈ ਟੁੱਟ ਜਾਂਦਾ ਜਾਂ ਕੋਈ ਇਹਦਾ ਕਿਸਮ ਹੁੰਦੀ ਜਿਹੜੀ ਟੁੱਟਦੀ ਹੈ?
ਇਹ ਕਿਸਮ ਹੁੰਦੀ, ਪੀ ਤੇ ਹੀ ਆ ਟੁੱਟ ਜਾਂਦਾ ਜ਼ਿਆਦਾ ਥੋੜਾ, ਪੀ ਤੇ ਹੀ ਟੁੱਟਦਾ, ਉੱਦਾਂ ਨਹੀਂ ਕੋਈ ਟੁੱਟਦਾ ਜੀ।
ਅੱਛਾ ਜੀ।
ਉਹ ਵੀ ਪੀ ਤੇ ਹੀ ਆ, ਜੇ ਡੂੰਘਾ ਲਾਉਂਗੇ ਘੱਟ ਟੁੱਟੂਗਾ। ਕਈ ਲੇਬਰ ਦੀ ਵੀ ਗਲਤੀ ਹੋ ਜਾਂਦੀ ਆ, ਥੋੜਾ ਉੱਚਾ ਲਾ ਦਿੰਦੇ, ਉਹਦੀ ਜਿਹੜੀ ਜੜ੍ਹ ਹੁੰਦੀ ਥੋੜੀ ਉੱਤੇ ਰਹਿ ਜਾਂਦੀ ਆ। ਜੇ ਥੋੜਾ ਡੂੰਘਾ ਲਾਉਂਗੇ, ਬਰਮੇ ਨਾਲ ਲਾਉਂਗੇ ਵੀ ਪੀ ਤੇ ਹੀ ਟੁੱਟੂਗਾ ਨਹੀਂ।
ਅੱਛਾ ਜੀ।
ਹਾਂਜੀ।
ਤੇ ਆਪਣੇ ਕੋਲ ਇਸ ਵੇਲੇ ਕਿਹੜੀ ਕਿਹੜੀ ਭਾਜੀ ਵੈਰਾਈਟੀ ਹੈਗੀ ਜੀ?
ਆਪਣਾ ਪੀ ਤੇਈ ਚਾਰ ਸੌ ਪੰਜ ਦੋ ਸੌ ਅਠਾਸੀ ਵੀਹ ਸੱਤਰ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਅੱਗੇ ਕੀ ਕਹਿਣਾ ਚਾਹੋਗੇ ਜਿਹੜੇ ਨਰਸਰੀ ਵਾਲੇ ਬੂਟੇ ਦਿੰਦੇ ਆ?
ਹਾਂਜੀ, ਉਹ ਇਹ ਆ ਵੀ ਸਹੀ ਮਾਰ ਦਿਓ ਜ਼ਿਮੀਂਦਾਰਾਂ ਨੂੰ।
ਤੇ
ਚਾਰ ਪੰਜ ਸਾਲ ਅਗਲੇ ਮਿਹਨਤ ਕਰਦੇ ਆ, ਲਾਉਂਦੇ ਆ ਬੂਟੇ, ਇੰਨਾ ਚਿਰ ਮਿਹਨਤ ਕਰਨੀ ਆ ਉਹਨਾਂ ਨਾਲ, ਵਧੀਆ ਮਾਰ ਦਊਂਗੇ। ਅਗਲਾ ਲੈਂਦਾ ਚਾਰ ਪੰਜ ਸਾਲ ਬਾਅਦ ਅਗਲੇ ਵਢਾਉਂਦੇ ਆ। ਕਈ ਵੇਲੇ ਬੂਟੇ ਲਾਉਂਦੇ ਆ ਜ਼ਿਮੀਂਦਾਰ, ਬੂਟਾ ਨਹੀਂ ਤੁਰਦਾ, ਦੋ ਸਾਲ ਬਾਅਦ ਅਗਲੇ ਬਾਲਾਂ 'ਚ ਵਢਾ ਕੇ ਛੱਡ ਦਿੰਦੇ। ਉਹਨਾਂ ਦੀ ਕਿੰਨੀ ਮਿਹਨਤ ਲਾਉਂਦੇ ਆ, ਕਿੰਨਾ ਲਿਆਉਂਦੇ ਆ ਬੂਟਾ, ਉਹਨਾਂ ਨਾਲ ਗਲਤ ਧੋਖਾ ਨਾ ਕੀਤਾ ਜਾਵੇ।
ਹੁਣ ਭਾਜੀ ਤੁਹਾਡੇ ਕੋਲ ਅਗਰ ਕਿਸੇ ਨੇ ਆਉਣਾ ਹੋਵੇ ਇਸੇ ਬੂਟੇ ਲੈਣ ਤਾਂ ਆਪਣਾ ਕੋਈ ਨਾ ਕਿਹੜਾ ਨੰਬਰ ਸ਼ੇਅਰ ਕਰ ਦਿਓ, ਆਪਣੀ ਜਗ੍ਹਾ ਸ਼ੇਅਰ ਕਰ ਦਿਓ।
ਹਾਂ ਵੀ ਆਪਣਾ ਜੋ ਸ਼ੇਰਪੁਰ ਖਾਮ ਸਤੀ ਮਾਤਾ ਮੰਦਿਰ, ਗਿੱਲ ਨਰਸਰੀ, ਨੰਬਰ ਇਕਿਆਸੀ ਛਿਆਲੀ ਜ਼ੀਰੋ ਚੌਵੀ ਪੰਜ ਸੌ ਉਨਤਾਲੀ।
ਆਪਾਂ ਇੱਥੇ ਕਿਹੜਾ ਕੀ ਲੈਣੀ ਆ? ਕੱਟ ਕੇ ਲੈਣੀ ਆ।
ਇਹ ਵੀ ਹੈਗੇ ਆ ਦੋ ਇੱਕ ਕੰਮ ਕਰਦੇ ਆ।
ਨਹੀਂ।
ਸਾਡੇ।